ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਆਦਮਖ਼ੋਰ, ਭਾਗ 39। ਉਸ ਤੋਂ ਦੂਜੇ ਦਿਨ ਨਹੀਂ, ਤੀਜੇ ਦਿਨ ਇਹ ਚਹੁੰ ਆਦਮੀਆਂ ਦਾ ਛੋਟਾ ਜਿਹਾ ਕਾਫ਼ਲਾ ਆਪਣੇ ਸਫ਼ਰ ਲਈ ਪੂਰੀ ਤਰ੍ਹਾਂ ਤਿਆਰ ਹੋ ਗਿਆ। ਰੋਟੀ ਦਾ ਕੰਮ ਅੱਜ ਸਵੇਰ ਦੇ ਨਾਸ਼ਤੇ ਨਾਲ ਹੀ ਖ਼ਤਮ ਕਰ ਲਿਆ ਗਿਆ ਸੀ ਤੇ ਇਸ ਵੇਲੇ, ਜਦੋਂ ਕਿ ਦੁਪਹਿਰਾਂ ਦਾ ਸੂਰਜ ਸਿਖਰ ਉੱਤੇ ਸੀ, ਸਾਰੇ ਬੰਦੇ ਨਿੱਕਾ-ਸੁੱਕਾ ਸਾਮਾਨ ਸਮੇਟਣ ਵਿੱਚ ਲੱਗੇ ਹੋਏ ਸਨ। ਮੋਟੀਆਂ-ਮੋਟੀਆਂ ਚੀਜ਼ਾਂ ਜਾਂ ਤਾਂ ਕਿਰਾਏ 'ਤੇ ਲਿਆਂਦੀਆਂ ਹੋਈਆਂ ਸਨ ਜਾਂ ਮੰਗਵਾਈਆਂ, ਸੋ ਉਹ ਸਾਰੀਆਂ ਥਾਂਵੋਂ-ਥਾਈਂ ਭੇਜ ਦਿੱਤੀਆਂ ਜਾ ਚੁੱਕੀਆਂ ਸਨ। ਕੋਸ਼ਿਸ਼ ਇਹ ਕੀਤੀ ਜਾ ਰਹੀ ਸੀ ਕਿ ਘੱਟ ਤੋਂ ਘੱਟ ਅਸਬਾਬ ਨਾਲ ਲੈ ਜਾਇਆ ਜਾਵੇ। ਪਿਤਾ-ਪੁਰਖੀ ਖ਼ਿਆਲਾਂ ਨੂੰ ਮੁੱਖ ਰੱਖਦਿਆਂ ਅਮਰ ਕੌਰ ਨੇ ਸਲਾਹ ਦਿੱਤੀ ਸੀ ਕਿ ਸੁਲੋਚਨਾ ਨੂੰ ਥੋੜ੍ਹੇ ਦਿਨਾਂ ਲਈ ਆਪਣੇ ਸਹੁਰੇ ਜਾਂ ਪੇਕੇ ਪਿੰਡੋਂ ਹੋ ਆਉਣਾ ਚਾਹੀਦਾ ਹੈ, ਜਦੋਂ ਕਿ ਉਸ ਦੇ ਆਦਮੀ ਦੀ ਮੌਤ ਹੋ ਚੁੱਕੀ ਸੀ। ਪਰ ਸੁਲੋਚਨਾ ਨਹੀਂ ਮੰਨੀ। ਉਸ ਨੇ ਇੱਕੋ ਗੱਲ ਕਹਿ ਕੇ ਮੁਕਾ ਦਿੱਤਾ, "ਮਾਤਾ ਜੀ, ਇਹਨਾਂ ਗੱਲਾਂ ਵਿੱਚ ਹੁਣ ਕੀ ਪਿਆ ਛੱਡਿਆ, ਗਰਾਂ ਤੇ ਫਿਰ ਕੀ ਲੈਣਾ ਨਾਂ।" ਦੂਜੇ ਦੋਹਾਂ ਸਾਥੀਆਂ ਨੇ ਵੀ ਸੁਲੋਚਨਾ ਦੀ ਪੁਸ਼ਟੀ ਕੀਤੀ। ਇਸ ਤਰ੍ਹਾਂ ਉੱਧਰ ਦਾ ਮਾਮਲਾ ਖ਼ਤਮ ਹੋਇਆ। ਪੇਕੇ ਪਿੰਡ ਜਾਣ ਲਈ ਜ਼ਰੂਰ ਸੁਲੋਚਨਾ ਦੇ ਦਿਲ ਵਿੱਚ ਖ਼ਾਹਿਸ਼ ਪੈਦਾ ਹੋਈ, ਪਰ ਇਹ ਖ਼ਾਹਿਸ਼ ਨੂੰ ਕਿਸੇ ਹੋਰ ਵੇਲੇ ਪੂਰੀ ਕਰਨ ਦੇ ਖ਼ਿਆਲੋਂ ਉਹ ਮੌਜੂਦਾ ਤਿਆਰੀ ਵਿੱਚ ਰੁੱਝ ਗਈ। ਉਸ ਸ਼ਾਮੀਂ ਜਿਹੜੀਆਂ ਗੱਲਾਂ ਸੁਲੋਚਨਾ ਤੇ ਭਾਰਤੀ ਵਿਚਾਲੇ ਹੋਈਆਂ ਸਨ, ਉਸ ਦੇ ਅਸਰ ਨਾਲ ਸੁਲੋਚਨਾ ਦੀ ਹਾਲਤ ਛੇਤੀ ਹੀ ਬਦਲ ਗਈ ਤੇ ਉਹ ਮੁੜ ਪਹਿਲੇ ਉਤਸ਼ਾਹ ਨਾਲ ਹੱਥਲੇ ਕੰਮਾਂ ਵਿੱਚ ਜੁਟ ਗਈ। ਭਾਰਤੀ ਨੇ ਜੋ-ਜੋ ਗੱਲਾਂ ਸੁਲੋਚਨਾ ਨੂੰ ਕਹੀਆਂ ਸਨ, ਇਹ ਸਾਰੀਆਂ ਉਸੇ ਰਾਤ ਉਸ ਨੇ ਅਮਰ ਕੌਰ ਅੱਗੇ ਦੁਹਰਾਈਆਂ। ਅਮਰ ਕੌਰ ਲਈ ਏਦੂੰ ਵੱਡੀ ਖੁਸ਼ੀ ਦੀ ਗੱਲ ਹੋਰ ਕਿਹੜੀ ਹੋ ਸਕਦੀ ਸੀ, ਜਿਸ ਸੁਲੋਚਨਾ ਵਿੱਚ ਉਸ ਦੇ ਜਿੰਦ ਪ੍ਰਾਣ ਸਨ, ਉਹ ਉਸ ਦੀ ਨੂੰਹ ਬਣਨ ਵਾਲੀ ਹੋਵੇ। ਹੁਣ ਬਾਕੀ ਰਹਿ ਗਿਆ ਵਿਆਹ ਦਾ ਸਵਾਲ। ਇਹ ਕੰਮ ਤਾਂ ਜਦੋਂ ਵੀ ਚਾਹੁਣ ਹੋ ਸਕਦਾ ਹੈ, ਕਿਉਂਕਿ ਇੱਥੇ ਨਾ ਕਿਸੇ ਸਮਾਜਿਕ ਅਡੰਬਰ ਦੀ ਲੋੜ ਸੀ ਤੇ ਨਾ ਹੀ ਜੰਨ-ਘੋੜੀ ਦੀ। ਇਸ ਕੰਮ ਨੂੰ ਹਾਲੇ ਕੁਝ ਮਹੀਨਿਆਂ ਲਈ ਪਿੱਛੇ ਪਾ ਦਿੱਤਾ ਗਿਆ। ਭਾਰਤੀ ਦੇ ਦਿਲ ਨੂੰ ਅੱਜ ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਸੀ ਕਿ ਉਸ ਦੀ ਇਹ ਪਾਰਟੀ ਅੱਜ ਨਿਰੀ ਪਾਰਟੀ ਨਾ ਰਹਿ ਕੇ ਇੱਕ ਟੱਬਰ ਬਣ ਚੁੱਕੀ ਸੀ, ਜਿਸ ਦਾ ਭਵਿੱਖ ਕਿੰਨਾ ਸ਼ਾਨਦਾਰ ਤੇ ਉਜਾਗਰ ਹੋਵੇਗਾ, ਇਸ ਦੀ ਜਿਉਂ-ਜਿਉਂ ਉਹ ਕਲਪਨਾ ਕਰਦਾ, ਉਸ ਦੇ ਅੰਦਰ ਖੁਸ਼ੀ ਦੀਆਂ ਗੁਦਗੁਦੀਆਂ ਹੋਣ ਲੱਗ ਪੈਂਦੀਆਂ। ਸਮਾਨ ਬੱਝ ਚੁੱਕਾ ਸੀ। ਹੁਣ ਕੇਵਲ ਮਾਸਟਰ ਬਿਹਾਰੀ ਦੀ ਉਡੀਕ ਹੋ ਰਹੀ ਸੀ, ਜਿਹੜਾ ਕਿਰਾਏ 'ਤੇ ਲਿਆਂਦਾ ਜੋ ਮੰਗਿਆ ਹੋਇਆ ਸਮਾਨ ਆਪਣੇ ਟਾਂਗੇ ਵਿੱਚ ਲੱਦ ਕੇ ਮੋੜਨ ਲਈ ਗਿਆ ਸੀ, ਨਾਲੇ ਮੁੰਡੂ ਨੂੰ, ਜਿਹੜਾ ਪ੍ਰਿਤਪਾਲ ਨੇ ਕਿਸੇ ਦੇ ਘਰੋਂ ਮੰਗਵਾ ਰੱਖਿਆ ਸੀ, ਵਾਪਸ ਕਰਨ ਲਈ। ਬੰਨ੍ਹ ਬਣਾਉਣ ਦੇ ਕੰਮ ਵਿੱਚ ਲੱਗੀ ਕਰਕੇ ਘੱਟੇ ਮਿੱਟੀ ਨਾਲ ਸੁਲੋਚਨਾ ਦਾ ਕੱਪੜਾ-ਲੱਤਾ ਬਦਲਣ ਵਾਲਾ ਸੀ ਤੇ ਇਸ ਮਤਲਬ ਲਈ ਉਹ ਆਪਣੇ ਧੋਤੇ ਹੋਏ ਕੱਪੜੇ ਲੈ ਕੇ ਗੁਸਲਖਾਨੇ ਵਿੱਚ ਚਲੀ ਗਈ।
ਬਾਕੀ ਤਿੰਨੇ ਬਾਹਰ ਕਮਰੇ ਵਿੱਚ ਫਿਰਦੇ ਹੋਏ ਰਹਿੰਦੀ-ਖੂੰਹਦੀ ਚੀਜ਼ ਦੀ ਢੂੰਡ-ਭਾਲ ਕਰ ਰਹੇ ਸਨ। ਇਸੇ ਵੇਲੇ ਇੱਕ ਬੰਦੇ ਨੇ ਆਣ ਦਿਖਾਈ ਦਿੱਤੀ, ਜਿਸ ਨੂੰ ਵੇਖਦਿਆਂ ਹੀ ਤਿੰਨੇ ਠਠੰਬਰ ਗਏ। ਸਰਦਾਰ ਠਾਕਰ ਸਿੰਘ ਦਾ ਚਪੜਾਸੀ ਸੀ, ਜਿਸ ਦੇ ਹੱਥ ਵਿੱਚ ਇੱਕ ਲਿਫ਼ਾਫ਼ਾ ਫੜਿਆ ਹੋਇਆ ਸੀ। ਲਿਫ਼ਾਫ਼ੇ ਉੱਤੇ ਨਜ਼ਰ ਪੈਂਦਿਆਂ ਹੀ ਤਿੰਨੇ ਘਬਰਾਏ, ਮਤੇ ਉਹਨਾਂ ਦੇ ਸਫ਼ਰ ਵਿੱਚ ਫੇਰ ਕੋਈ ਵਿਘਨ ਪੈਣ ਲੱਗਾ ਹੋਵੇ। ਅਮਰ ਕੌਰ ਤਾਂ ਸਭ ਤੋਂ ਜ਼ਿਆਦਾ ਡਰ ਗਈ। ਨਿਰਾ ਰੁਕਣ ਦੇ ਖ਼ਿਆਲੋਂ ਹੀ ਨਹੀਂ, ਉਸ ਨੂੰ ਇਹ ਵੀ ਡਰ ਸੀ ਕਿ ਕੀ ਪਤਾ ਚਿੱਠੀ ਵਿੱਚ ਕਿਸੇ ਨਵੀਂ ਬਿਪਤਾ ਦੇ ਬੀਜ ਮੌਜੂਦ ਹੋਣ। ਚਪੜਾਸੀ ਪਾਸੋਂ ਪ੍ਰਿਤਪਾਲ ਨੇ ਲਿਫ਼ਾਫ਼ਾ ਫੜਿਆ ਤੇ ਬਿਨਾਂ ਖੋਲ੍ਹਿਆਂ ਉਸ ਨੇ ਭਾਰਤੀ ਨੂੰ ਫੜਾ ਦਿੱਤਾ। ਚਪੜਾਸੀ ਗਿਆ ਨਹੀਂ, ਸ਼ਾਇਦ ਉੱਤਰ ਦੀ ਉਡੀਕ ਵਿੱਚ ਸੀ ਉਹ। ਪ੍ਰਿਤਪਾਲ ਨੇ ਉਸ ਨੂੰ ਇਸ਼ਾਰੇ ਨਾਲ ਬਾਹਰ ਭੇਜ ਦਿੱਤਾ। ਭਾਰਤੀ ਨੇ ਚਿੱਠੀ ਲਿਫ਼ਾਫ਼ੇ ਵਿੱਚੋਂ ਕੱਢ ਕੇ ਪੜ੍ਹਨੀ ਸ਼ੁਰੂ ਕੀਤੀ। "ਪਿਆਰੇ ਪਾਲ, ਮੈਂ ਇੱਕ ਵਾਰੀ ਤੁਸਾਂ ਸਾਰਿਆਂ ਨੂੰ ਮਿਲਣ ਲਈ ਬੇਕਰਾਰ ਹਾਂ। ਜੇ ਤੁਸੀਂ ਲੋਕ ਥੋੜ੍ਹਾ ਜਿੰਨਾ ਵਕਤ ਦੇ ਸਕੋ ਤਾਂ ਮੈਂ ਤੁਹਾਡੇ ਅੱਗੇ ਆਪਣੇ ਦਿਲ ਦਾ ਕੁਝ ਭਾਰ ਹੌਲਾ ਕਰਨਾ ਚਾਹੁੰਦਾ ਹਾਂ, ਜਿਹੜਾ ਮੇਰੇ ਸੀਨੇ ਤੋਂ ਮਣਾਂ ਮੂੰਹੀਂ ਲੱਦਿਆ ਹੋਇਆ ਹੈ। ਜੇ ਮੇਰੀ ਬੇਨਤੀ ਪ੍ਰਵਾਨ ਕਰ ਸਕੋ ਤਾਂ ਦੱਸ ਭੇਜਣਾ, ਤਾਂ ਜੋ ਮੈਂ ਤੁਹਾਡੇ ਮਕਾਨ 'ਤੇ ਆਵਾਂ। ਠਾਕਰ ਸਿੰਘ।" ਚਿੱਠੀ ਨੂੰ ਪੜ੍ਹ ਸੁਣ ਕੇ ਲਗਭਗ ਸਾਰਿਆਂ ਦਾ ਤੋਖਲਾ ਹੀ ਮਿਟ ਗਿਆ। ਨਿਰਾ ਤੋਖਲਾ ਹੀ ਨਹੀਂ ਮਿਟਿਆ, ਕੁਝ ਕੁਝ ਤਸੱਲੀ ਵੀ ਉਹਨਾਂ ਨੂੰ ਹੋਈ, ਜਦ ਚਿੱਠੀ ਦੇ ਲਹਿਜੇ ਵਿੱਚ ਉਹਨਾਂ ਨੇ ਮੁਲਾਇਮੀ ਵੇਖੀ। ਪ੍ਰਿਤਪਾਲ ਨੇ ਬਾਹਰ ਜਾ ਕੇ ਚਪੜਾਸੀ ਨੂੰ ਪੁੱਛ-ਗਿੱਛ ਕੀਤੀ ਤਾਂ ਉਸ ਤੋਂ ਉਸ ਨੂੰ ਪਤਾ ਲੱਗਿਆ ਕਿ ਸਰਦਾਰ ਹੋਣੀਂ ਇੱਥੋਂ ਥੋੜ੍ਹੇ ਹੀ ਫ਼ਾਸਲੇ 'ਤੇ ਆਪਣੀ ਮੋਟਰ ਵਿੱਚ ਬੈਠੇ ਇਹਨਾਂ ਲੋਕਾਂ ਦੇ ਜਵਾਬ ਨੂੰ ਉਡੀਕ ਰਹੇ ਨੇ। ਤਿੰਨੇ ਇੱਕ ਦੂਜੇ ਦੇ ਮੂੰਹ ਵੱਲ ਤੱਕਣ ਲੱਗ ਪਏ ਕਿ ਚਪੜਾਸੀ ਨੂੰ ਕੀ ਕਿਹਾ ਜਾਵੇ। ਛੇਕੜ ਪ੍ਰਿਤਪਾਲ ਨੇ ਕਿਹਾ, "ਕੋਈ ਹਰਜ ਨਹੀਂ, ਆਉਣ ਦਿਓ।" ਪਰ ਭਾਰਤੀ ਬੋਲਿਆ, "ਸੁਲੋਚਨਾ ਦੀ ਵੀ ਸਲਾਹ ਲੈ ਲਈ ਜਾਵੇ।" ਉਸ ਨੇ ਚਿੱਠੀ ਅਮਰ ਕੌਰ ਨੂੰ ਫੜਾ ਕੇ ਉਸ ਨੂੰ ਗੁਸਲਖ਼ਾਨੇ ਵੱਲ ਭੇਜਿਆ। ਥੋੜ੍ਹੀ ਦੇਰ ਬਾਅਦ ਆ ਕੇ ਅਮਰ ਕੌਰ ਨੇ ਕਿਹਾ, "ਉਹ ਕਹਿੰਦੀ ਹੈ, ਸੱਦ ਭੇਜੋ।" ਸੁਨੇਹਾ ਲੈ ਕੇ ਚਪੜਾਸੀ ਮੁੜ ਗਿਆ ਤੇ ਇੱਧਰ ਤਿੰਨੇ ਉਡੀਕ ਵਿੱਚ ਬੈਠ ਗਏ। ਮੁਸ਼ਕਲ ਇਹ ਜਾਪੀ ਕਿ ਫਰਨੀਚਰ ਆਦਿ ਸਾਰਾ ਕੁਝ ਵਾਪਸ ਭੇਜਿਆ ਜਾ ਚੁੱਕਿਆ ਸੀ, ਜਿਸ ਕਰਕੇ ਬੈਠਣ-ਬਿਠਾਣ ਨੂੰ ਕੋਈ ਚੀਜ਼ ਨਹੀਂ ਸੀ। ਭਾਰਤੀ ਨੇ ਝੱਟ-ਪੱਟ ਬਿਸਤਰਾ ਖੋਲ੍ਹ ਸੁੱਟਿਆ ਤੇ ਉਸ ਵਿੱਚੋਂ ਦਰੀ ਕੱਢ ਕੇ ਵਿਛਾ ਦਿੱਤੀ। ਸੁਲੋਚਨਾ ਵੀ ਆ ਪਹੁੰਚੀ। ਸ਼ਾਇਦ ਉਹ ਕਾਹਲੀ ਵਿੱਚ ਇਸ਼ਨਾਨ ਦਾ ਕੰਮ ਪੂਰੀ ਤਰ੍ਹਾਂ ਨਹੀਂ ਸੀ ਨਿਪਟਾ ਸਕੀ। "ਤੇਰਾ ਕੀ ਖ਼ਿਆਲ ਏ ਸੁਲੋਚਨਾ?" ਭਾਰਤੀ ਨੇ ਉਸ ਨੂੰ ਕੋਲ ਬਿਠਾਲ ਕੇ ਪੁੱਛਿਆ। "ਕਿਸ ਕੰਮ ਲਈ ਆ ਰਹੇ ਨੇ ਭਲਾ?" ਸੁਲੋਚਨਾ ਬੋਲੀ, "ਇਹ ਵੀ ਕੋਈ ਉਲਝਣਦਾਰ ਸਵਾਲ ਹੈ। ਮੈਂ ਦੱਸਦੀ ਹਾਂ ਕਿਹੜੇ ਲਈ ਆ ਰਹੇ ਨੇ। ਉਹ ਆ ਰਹੇ ਨੇ ਮਾਫ਼ੀਨਾਮੇ ਲਈ, ਤੁਸਾਂ ਪਾਸੋਂ ਮਾਫ਼ੀ ਮੰਗਣ ਲਈ ਤੇ ਜਾਂ।" ਉਸ ਨੂੰ ਚੁੱਪ ਕਰ ਗਈ ਵੇਖ ਕੇ ਭਾਰਤੀ ਨੇ ਪੁੱਛਿਆ, "ਜਾਂ ਕੀ?" "ਜਾਂ ਉਹ ਇਕਬਾਲਨਾਮਾ ਜਾਂ ਮਾਫ਼ੀਨਾਮਾ ਵਾਪਸ ਲੈਣ ਲਈ।" ਭਾਰਤੀ ਨੇ ਦਾਦ ਦਿੱਤੀ, "ਵਾਕਈ ਸੁਲੋਚਨਾ, ਤੂੰ ਬੜੀ ਦੂਰ-ਅੰਦੇਸ਼ ਹੈਂ।
ਮਾਫ਼ੀਨਾਮੇ ਨੇ ਤਾਂ ਉਸ ਦੀ ਜਾਨ ਕੰਦਲ ਕਰ ਦਿੱਤੀ ਹੋਵੇਗੀ। ਪਹਿਲਾਂ ਇਸ ਚੀਜ਼ ਨੂੰ ਮਾਮੂਲੀ ਸਮਝਦੇ ਹੋਣਗੇ, ਕਿਉਂਕਿ ਉਸ ਵਿੱਚ ਸ਼ਿੰਗਾਰਾ ਸਿੰਘ ਦੇ ਖੂਨੀ ਹੋਣ ਦਾ ਜੋ ਜ਼ਿਕਰ ਸੀ, ਮੇਰਾ ਖ਼ਿਆਲ ਹੈ ਅਖ਼ਬਾਰਾਂ ਵਿੱਚ ਉਹਨਾਂ ਨੇ ਵੀ ਸਭ ਕੁਝ ਪੜ੍ਹ ਲਿਆ ਹੋਵੇਗਾ। ਸੋ ਹੁਣ ਤਾਂ ਸੁਲੋਚਨਾ, ਤੇਰੀ ਉਹ ਕਾਪੀ ਸਰਦਾਰ ਬਹਾਦਰ ਲਈ ਫ਼ੌਲਾਦੀ ਸ਼ਿਕੰਜਾ ਬਣ ਗਈ ਹੋਵੇਗੀ। "ਖ਼ੈਰ," ਅਮਰ ਕੌਰ ਬੋਲੀ, "ਦੇਖਿਆ ਜਾਵੇਗਾ। ਪਰ ਤੁਸੀਂ ਸਾਰੇ ਮੇਰੀ ਇੱਕ ਗੱਲ ਸੁਣ ਲਵੋ। ਮੇਰਾ ਦਿਲ ਕਹਿੰਦਾ ਜੇ ਕਿ ਉਹਨਾਂ ਨੇ ਮੈਨੂੰ ਲੈ ਜਾਣ ਲਈ ਬੜੀਆਂ ਲਿਲਕਣੀਆਂ ਲੈਣੀਆਂ ਨੇ ਤੁਹਾਡੇ ਅੱਗੇ। ਤੋ ਰੱਬ ਦਾ ਵਾਸਤਾ ਜੇ, ਮੈਨੂੰ ਉਹਨਾਂ ਨਾਲ ਨਾ ਭੇਜ ਦੇਣਾ, ਨਹੀਂ ਤੇ।" ਭਾਰਤੀ ਨੇ ਟੋਕਿਆ, "ਮਾਤਾ ਜੀ, ਇਹ ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਜੇ ਚਲੇ ਗਏ ਤਾਂ ਸਾਡੇ ਕੋਲ ਬਾਕੀ ਰਹਿ ਕੀ ਜਾਵੇਗਾ?" "ਖਾਤਰ ਜਮ੍ਹਾਂ ਰੱਖੋ ਮਾਤਾ ਜੀ," ਸੁਲੋਚਨਾ ਬੋਲੀ, "ਨਹੁੰਆਂ ਨਾਲੋਂ ਮਾਸ ਕੋਈ ਨਹੀਂ ਨਿਖੇੜ ਸਕਦਾ।" "ਪਰ ਮਾਤਾ ਜੀ," ਪ੍ਰਿਤਪਾਲ ਨੇ ਟਕੋਰ ਕੀਤੀ, "ਮੈਨੂੰ ਤਾਂ ਸਗੋਂ ਇਸ ਗੱਲ ਦਾ ਡਰ ਹੈ ਕਿ ਤੁਸੀਂ ਮਤੇ ਆਪ ਹੀ ਨਾ ਉਹਨਾਂ ਨਾਲ ਉੱਠ ਤੁਰਨ ਲਈ ਤਿਆਰ ਹੋ ਜਾਓ। ਮੈਨੂੰ ਪਤਾ ਹੈ ਤੁਹਾਡਾ ਸੁਭਾਅ। ਜਦੋਂ ਹੀ ਉਹਨਾਂ ਨੇ ਰੋਣ-ਹੱਕੀ ਆਵਾਜ਼ ਮੂੰਹੋਂ ਕੱਢੀ, ਤੁਹਾਡਾ ਝੱਟ ਦਿਲ ਘਾਊਂ-ਮਾਊਂ ਹੋਣ ਲੱਗ ਪੈਂਦਾ ਹੈ।" "ਸ਼ੁਦਾਈਆਂ ਵਾਲੀਆਂ ਗੱਲਾਂ ਨਾ ਕਰ ਪਾਲ," ਅਮਰ ਕੌਰ ਬੋਲੀ। "ਉਹ ਅਮਰ ਕੌਰ ਮਰ ਗਈ ਜਿਸ ਦੀਆਂ ਤੂੰ ਗੱਲਾਂ ਕਰ ਰਿਹੈਂ।" "ਤੂੰ ਸੱਚਮੁੱਚ ਬੜਾ ਮੂਰਖ ਹੈਂ ਪਾਲ," ਭਾਰਤੀ ਨੇ ਉਸ ਨੂੰ ਝਾੜ ਪਾਈ। "ਜੇ ਮਾਤਾ ਜੀ ਪਹਿਲਾਂ ਵਾਲੇ ਹੁੰਦੇ ਤਾਂ ਉਸ ਦਿਨ ਕੋਠੀ ਜਾ ਕੇ ਏਦਾਂ ਲਾਹ-ਪਾਹ ਕਰਕੇ ਕਦੀ ਨਾ ਮੁੜਦੇ। ਉਸ ਦਿਨ ਵੀ ਤੇਰੇ ਉਹਨਾਂ ਪਿਤਾ ਜੀ ਨੇ ਕੋਈ ਘੱਟ ਖੇਖਣ ਨਹੀਂ ਸਨ ਕੀਤੇ।" ਪ੍ਰਿਤਪਾਲ ਜਵਾਬ ਵਿੱਚ ਕੁਝ ਕਹਿਣ ਹੀ ਵਾਲਾ ਸੀ ਕਿ ਬੂਹੇ ਵਿੱਚ ਸਰਦਾਰ ਠਾਕਰ ਸਿੰਘ ਨੂੰ ਤੱਕ ਕੇ ਚੁੱਪ ਹੋ ਗਿਆ। ਆਦਰ ਨਾਲ ਬਿਠਾਇਆ ਗਿਆ। ਰਸਮੀ ਜਿਹੀ ਸੁੱਖ-ਸਾਂਦ ਵਧੇਰੇ ਇੱਧਰੋਂ-ਉੱਧਰੋਂ ਪੁੱਛੀ-ਪੁਛਾਈ ਗਈ। ਭਾਰਤੀ ਨਾਲ ਸਰਦਾਰ ਦੀ ਜਾਣ-ਪਛਾਣ ਕਰਾਈ ਗਈ। ਸਭਨਾਂ ਨੇ ਜਿੰਨਾ ਕੁਝ ਠਾਕਰ ਸਿੰਘ ਬਾਰੇ ਅਨੁਮਾਨ ਲਾ ਰੱਖਿਆ ਸੀ, ਉਸ ਉੱਤੇ ਪਹਿਲੀ ਨਜ਼ਰ ਪੈਂਦਿਆਂ ਹੀ ਉਹ ਸਾਰਾ ਉਹਨਾਂ ਨੂੰ ਸੱਚਾ ਜਾਪਣ ਲੱਗ ਪਿਆ। ਠਾਕਰ ਸਿੰਘ ਦਾ ਚਿਹਰਾ ਇੰਜ ਦਿਸ ਰਿਹਾ ਸੀ ਜਿਵੇਂ ਉਸ ਵਿਚਲਾ ਲਹੂ ਜੋਕਾਂ ਨੇ ਚੂਸ ਲਿਆ ਹੋਵੇ। ਬਿਲਕੁਲ ਪੀਲਾ ਫੂਕ, ਅੱਖਾਂ ਧਸੀਆਂ ਹੋਈਆਂ ਤੇ ਬੁੱਲ੍ਹਾਂ ਉੱਤੇ ਪੇਪੜੀ ਜੰਮੀ ਹੋਈ। ਝਟ ਕੁ ਉਵੇਂ ਹੀ ਦਰੀ ਉੱਤੇ ਬੈਠੇ ਹੋਏ ਇਹ ਚਾਰੇ ਉਤਸੁਕਤਾ ਨਾਲ ਠਾਕਰ ਸਿੰਘ ਦੇ ਮੂੰਹੋਂ ਕੁਝ ਸੁਣਨ ਦੀ ਉਡੀਕ ਕਰਦੇ ਰਹੇ। ਛੇਕੜ ਉਹ ਕਮਰੇ ਵਿੱਚ ਨਜ਼ਰ ਫੇਰਦਾ ਹੋਇਆ ਖੰਘੂਰਾ ਮਾਰ ਕੇ ਬੋਲਿਆ, "ਕੀ ਗੱਲ ਹੈ, ਮਕਾਨ ਤਬਦੀਲ ਕਰ ਰਹੇ ਜੇ?" ਇਹ ਵਾਕ ਉਸ ਨੇ ਅਮਰ ਕੌਰ ਵੱਲ ਤੱਕ ਕੇ ਕਿਹਾ, ਮਾਨੋ ਉਸੇ ਪਾਸੋਂ ਪੁੱਛ ਰਿਹਾ ਹੋਵੇ। ਪਰ ਜਵਾਬ ਵਿੱਚ ਅਮਰ ਕੌਰ ਦੀ ਥਾਂ ਪ੍ਰਿਤਪਾਲ ਬੋਲ ਪਿਆ, "ਜੀ, ਅਸੀਂ ਜਾ ਰਹੇ ਹਾਂ।" "ਜਾ ਰਹੇ ਹੋ? ਕਿੱਥੇ?" "ਜਿੱਥੇ ਰੱਬ ਲੈ ਜਾਵੇਗਾ," ਐਤਕੀਂ ਅਮਰ ਕੌਰ ਨੇ ਜਵਾਬ ਦਿੱਤਾ। ਫਿਰ ਖਾਮੋਸ਼ੀ ਛਾ ਗਈ, ਜਿਵੇਂ ਕਿਸੇ ਨੂੰ ਕੁਝ ਕਹਿਣ ਲਈ ਔੜ ਨਾ ਰਿਹਾ ਹੋਵੇ।
ਸਭਨਾਂ ਦੇ ਦਿਲਾਂ ਨੂੰ ਇਹ ਖ਼ਾਮੋਸ਼ੀ ਕਾਹਲੀਆਂ ਪਾ ਰਹੀ ਸੀ। ਚੋਰ ਅੱਖੀਂ ਸਭੇ ਇੱਕ ਦੂਏ ਵੱਲ ਇਸ ਭਾਵ ਨਾਲ ਤੱਕ ਰਹੇ ਸਨ, ਜਿਵੇਂ ਤੂੰ ਬੋਲ, ਕਹਿ ਰਹੇ ਹੋਣ। ਛੇਕੜ ਅਮਰ ਕੌਰ ਨੇ ਆਪਣੀ ਉਮਰ ਰਸੀਦਗੀ ਤੋਂ ਲਾਭ ਉਠਾਉਂਦਿਆਂ ਇਸ ਸੰਕਟ 'ਚੋਂ ਨਿਕਲਣ ਦਾ ਬੀੜਾ ਚੁੱਕਿਆ। ਉਹ ਬੋਲੀ, "ਅੱਜ ਕਿਸ ਤਰ੍ਹਾਂ ਆਉਣਾ ਹੋਇਆ?" ਇੱਕ ਹੋਰ ਖੰਘੂਰਾ ਭਰਿਆ ਠਾਕਰ ਸਿੰਘ ਨੇ। "ਮੈਂ ਤੁਸਾਂ ਪਾਸ ਮੁਜਰਮ ਬਣ ਕੇ ਆਇਆ ਹਾਂ। ਸ਼੍ਰੀ ਵਾ ਹਜ਼ੂਰੋ।" ਅਮਰ ਕੌਰ ਦੇ ਵਾਕ ਵਿੱਚ ਟਿਚਕਰ ਪ੍ਰਤੱਖ ਸੀ। "ਤੁਸੀਂ ਮੁਜਰਮ?" ਠਾਕਰ ਸਿੰਘ ਦੇ ਬੋਲਾਂ 'ਤੇ ਫੇਰ ਖ਼ਾਮੋਸ਼ੀ ਦੀ ਮੁਹਰ ਲੱਗ ਗਈ। ਉਸ ਦੀ ਭਾਵ-ਭੰਗੀ ਤੋਂ ਜਾਪਦਾ ਸੀ, ਜਿਵੇਂ ਜੋ ਕੁਝ ਕਹਿਣ ਲਈ ਆਇਆ ਸੀ, ਸਾਰਾ ਕੁਝ ਉਸ ਨੂੰ ਵਿਸਰ ਗਿਆ ਹੋਵੇ। "ਇਹਨਾਂ ਗੱਲਾਂ ਨੂੰ ਛੱਡੋ ਜੀ।" ਪ੍ਰਿਤਪਾਲ ਨੇ ਇੱਕ ਵਾਰੀ ਫੇਰ ਵਾਰਤਾਲਾਪ ਦਾ ਰਸਤਾ ਖੋਲ੍ਹਣ ਦਾ ਯਤਨ ਕੀਤਾ। "ਜਿਸ ਮਤਲਬ ਲਈ ਆਏ ਹੋ, ਛੇਤੀ ਨਾਲ ਦੱਸ ਦਿਓ। ਤੁਸੀਂ ਵੀ ਕੰਮ-ਕਾਰ ਵਾਲੇ ਆਦਮੀ ਹੋ ਤੇ ਇੱਧਰ ਸਾਡੇ ਕੋਲ ਵੀ ਵਕਤ ਥੋੜ੍ਹਾ ਹੈ। ਅਸੀਂ ਸਿਰਫ਼ ਟਾਂਗਾ ਉਡੀਕ ਰਹੇ ਹਾਂ।" ਠਾਕਰ ਸਿੰਘ ਨੇ ਇੱਕ ਵਾਰੀ ਫਿਰ ਪੁੱਛਣਾ ਚਾਹਿਆ ਕਿ ਉਹ ਕਿੱਥੇ ਜਾ ਰਹੇ ਨੇ, ਪਰ ਜੁਰਅਤ ਨਹੀਂ ਕਰ ਸਕਿਆ। ਜਦ ਪ੍ਰਿਤਪਾਲ ਨੇ ਉਸ ਦੇ ਸੰਬੋਧਨ ਵਿੱਚ ਇੱਕ ਵਾਰੀ ਵੀ "ਪਿਤਾ ਜੀ" ਨਾ ਕਿਹਾ, ਤਾਂ ਉਸ ਨੂੰ ਸਪੱਸ਼ਟ ਹੋ ਗਿਆ ਕਿ ਇੱਥੇ ਕਿਸੇ ਦਈਏ ਦੀ ਉਮੀਦ ਰੱਖਣੀ ਫ਼ਜ਼ੂਲ ਹੈ। ਹਾਲਾਤ ਬਦਲ ਚੁੱਕੇ ਸਨ। ਪਹਿਲਾਂ ਵਰਗੇ ਹੁੰਦੇ ਤਾਂ ਜ਼ਰੂਰ ਪ੍ਰਿਤਪਾਲ ਦੀ ਇਸ ਗੁਸਤਾਖ਼ੀ ਜਾਂ ਬੇਲਿਹਾਜ਼ੀ ਬਦਲੇ ਠਾਕਰ ਸਿੰਘ ਦਾ ਗੁੱਸਾ ਉਸ ਉੱਤੇ ਵਰ੍ਹ ਪੈਂਦਾ। ਭਾਰਤੀ ਨੇ ਹੁਣ ਤੀਕ ਇਸ ਵਾਰਤਾਲਾਪ ਵਿੱਚ ਕੋਈ ਹਿੱਸਾ ਨਹੀਂ ਸੀ ਲਿਆ। ਉਹ ਵੇਖ ਰਿਹਾ ਸੀ ਕਿ ਮਾਮਲਾ ਸੰਕੋਚ ਦੀ ਖੁੱਭਣ ਵਿੱਚ ਖੁੱਭਿਆ ਪਿਆ ਹੈ। ਇਸ ਨੂੰ ਕੱਢਣ ਦੇ ਖ਼ਿਆਲੋਂ ਉਹ ਜ਼ਰਾ ਤਕੜਾ ਹੋ ਕੇ ਬੋਲਿਆ, "ਬਜ਼ੁਰਗਵਾਰ, ਖ਼ਾਤਰ-ਜਮ੍ਹਾਂ ਰੱਖੋ। ਤੁਸੀਂ ਜੋ ਕੁਝ ਵੀ ਕਹਿਣ ਲਈ ਤਸ਼ਰੀਫ਼ ਲਿਆਏ ਹੋ, ਨਿਸ਼ੰਕ ਕਹਿ ਦਿਓ।" ਠਾਕਰ ਸਿੰਘ ਨੂੰ ਸਾਰਿਆਂ ਵਿੱਚੋਂ ਕੇਵਲ ਭਾਰਤੀ ਦੇ ਹੀ ਬੋਲ-ਢੰਗ ਨਾਲ ਅਦਬ ਦਾ ਅੰਸ਼ ਜਾਪਿਆ। ਉਹ ਉਸੇ ਨੂੰ ਸੰਬੋਧਨ ਕਰਕੇ ਬੋਲਿਆ, "ਭਾਰਤੀ ਜੀ, ਮੈਂ ਨਹੀਂ ਆਇਆ ਮੇਰੇ ਪਾਪ ਘੜੀਸ ਲਿਆਏ ਨੇ। ਪਿਛਲੀਆਂ ਗੱਲਾਂ ਦੁਹਰਾਉਣ ਦੀ ਲੋੜ ਨਹੀਂ ਸਮਝਦਾ, ਜਦੋਂ ਕਿ ਸਭ ਕੁਝ ਤੁਸਾਂ ਤੱਕ ਰੌਸ਼ਨ ਹੀ ਹੈ। ਸਿਰਫ਼ ਇੱਕ ਅਪੀਲ ਤੁਸਾਂ ਤੀਕ ਲੈ ਕੇ ਆਇਆ ਹਾਂ। ਮੈਂ ਆਪਣੇ ਗੁਨਾਹਾਂ ਲਈ ਤੁਹਾਡੇ ਪਾਸੋਂ ਮਾਫ਼ੀ ਵੀ ਨਹੀਂ ਮੰਗਦਾ। ਮਾਫ਼ ਹੋਣ ਵਾਲੇ ਮੇਰੇ ਗੁਨਾਹ ਹੀ ਨਹੀਂ। ਚਾਹੁੰਦਾ ਹਾਂ ਕਿ ਤੁਸੀਂ ਇੱਕ ਵਾਰੀ ਇਹਨਾਂ ਉੱਤੇ ਅੱਖਾਂ ਮੀਟੋ ਤੇ ਮੈਨੂੰ ਤੌਬਾ ਕਰਨ ਦਾ ਮੌਕਾ ਦਿਓ।" ਬੋਲਦਿਆਂ-ਬੋਲਦਿਆਂ ਠਾਕਰ ਸਿੰਘ ਦੀਆਂ ਅੱਖਾਂ 'ਚ ਬਣਾਵਟੀ ਨਹੀਂ, ਸ਼ਾਇਦ ਸੱਚੀ-ਮੁੱਚੀ ਦੇ ਅੱਥਰੂ ਫੁੱਟ ਪਏ। "ਪਰਮਾਤਮਾ ਤੁਹਾਨੂੰ ਮਾਫ਼ ਕਰੇ," ਭਾਰਤੀ ਨੇ ਹਮਦਰਦੀ ਲਹਿਜੇ ਵਿੱਚ ਜਵਾਬ ਦਿੱਤਾ। "ਪਰ ਬਜ਼ੁਰਗੋ, ਜਿਹੜਾ ਕੰਮ ਤੁਹਾਡੇ ਹੀ ਕਰਨ ਵਾਲਾ ਹੈ, ਉਸ ਵਿੱਚ ਦੂਸਰਾ ਕੋਈ ਕੀ ਮਦਦ ਕਰ ਸਕਦਾ ਹੈ? ਇਹ ਤਾਂ ਸ਼ਾਇਦ ਉਹ ਗੰਢਾਂ ਨੇ, ਜਿਨ੍ਹਾਂ ਨੂੰ ਪਾਉਣ ਵਾਲਾ ਹੀ ਖੋਲ੍ਹ ਸਕਦਾ ਹੈ।"
ਮੈਂ ਮੰਨਦਾ ਹਾਂ ਭਾਰਤੀ ਜੀ, ਪਰ ਜਿਨ੍ਹਾਂ ਬਾਹਾਂ ਨਾਲ ਪਾਪ ਦੇ ਪੱਥਰ ਢੋ-ਢੋ ਕੇ ਮੈਂ ਆਪਣੀ ਬੇੜੀ ਵਿੱਚ ਲੱਦਦਾ ਰਿਹਾ ਹਾਂ, ਹੁਣ ਜਦ ਉਹਨਾਂ ਪੱਥਰਾਂ ਨੂੰ ਕੱਢਣ ਤੇ ਬੇੜੀ ਹਲਕੀ ਕਰਨ ਦਾ ਵਕਤ ਆਇਆ ਹੈ ਤਾਂ ਮੇਰੀਆਂ ਬਾਹਾਂ ਵਿੱਚ ਤਾਕਤ ਨਹੀਂ ਰਹੀ, ਜਿਸ ਕਰਕੇ ਮੈਨੂੰ ਮਦਦ ਦੀ ਲੋੜ ਹੈ। ਸੁਲੋਚਨਾ, ਪ੍ਰਿਤਪਾਲ ਤੇ ਅਮਰ ਕੌਰ ਡੂੰਘੇ ਧਿਆਨ ਨਾਲ ਸੁਣ ਰਹੇ ਸਨ। ਦਿਲੋਂ ਉਹ ਭਾਰਤੀ ਦੇ ਸ਼ੁਕਰਗੁਜ਼ਾਰ ਸਨ, ਜਿਸ ਨੇ ਗੱਲਾਂ ਦੀ ਲੜੀ ਜਾਰੀ ਕਰਕੇ ਉਹਨਾਂ ਨੂੰ ਖੁੱਭਣ 'ਚੋਂ ਕੱਢ ਲਿਆ ਸੀ। ਭਾਰਤੀ ਨੇ ਜਵਾਬ ਦਿੱਤਾ, ਕੀ ਮੈਂ ਸਪਸ਼ਟ ਸ਼ਬਦਾਂ ਵਿੱਚ ਪੁੱਛ ਸਕਦਾ ਹਾਂ ਕਿ ਅਸੀਂ ਤੁਹਾਡੀ ਕੀ ਸੇਵਾ ਕਰ ਸਕਦੇ ਹਾਂ? ਮੈਂ ਚਾਹੁੰਦਾ ਹਾਂ ਕਿ ਤੁਸੀਂ ਫਿਲਹਾਲ ਕਿਤੇ ਨਾ ਜਾਓ ਤੇ ਮੇਰਾ ਘਰ-ਬਾਰ ਜੋ ਕੁਝ ਵੀ ਹੈ ਉਸ ਨੂੰ ਸੰਭਾਲੋ। ਮੈਨੂੰ ਸਿਰਫ਼ ਰੋਟੀ ਕੱਪੜਾ ਚਾਹੀਦਾ ਹੈ, ਹੋਰ ਕੁਝ ਨਹੀਂ ਚਾਹੀਦਾ। ਮੇਰੀ ਖ਼ਵਾਹਿਸ਼ ਹੈ ਕਿ ਜ਼ਿੰਦਗੀ ਦੇ ਬਾਕੀ ਦਿਨ ਭਜਨ ਬੰਦਗੀ ਵਿੱਚ ਗੁਜ਼ਾਰਾਂ। ਹੋ ਸਕਦਾ ਹੈ ਕਿ ਏਦਾਂ ਕਰਨ ਨਾਲ ਮੇਰੇ ਪਾਪਾਂ ਦਾ ਕੁਝ ਬੋਝ ਉਤਰ ਸਕੇ। 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਅਮਰ ਕੌਰ ਦਾ ਕ੍ਰੋਧ ਬੇਕਾਬੂ ਹੋ ਉੱਠਿਆ। ਹੁਣ ਆਇਆ ਚੇਤਾ ਭਜਨ ਬੰਦਗੀ ਦਾ, ਜਦੋਂ ਨੇਕ ਦੀ ਘੋੜੀ ਤੀਕ ਗੰਦਗੀ ਨਾਲ ਭਰ ਘੱਤੀ। ਮਾਤਾ ਜੀ, ਭਾਰਤੀ ਨੇ ਦਬਕਾ ਮਾਰਿਆ, ਤੁਸੀਂ ਨਾ ਬੋਲੋ ਹਲੇ। ਤੇ ਫਿਰ ਠਾਕਰ ਸਿੰਘ ਨੂੰ ਕਹਿਣ ਲੱਗਾ, ਬਜ਼ੁਰਗੋ, ਸ਼ਾਇਦ ਤੁਹਾਨੂੰ ਪਤਾ ਨਹੀਂ ਕਿ ਇਸ ਵੇਲੇ ਅਸੀਂ ਲੋਕ ਕਿੱਧਰ ਤੇ ਕੀ ਕਰਨ ਜਾ ਰਹੇ ਹਾਂ। ਸੱਚ ਪੁੱਛੋ ਤਾਂ ਅਸੀਂ ਤੁਹਾਡੇ ਹੀ ਮਰਜ਼ ਦਾ ਇਲਾਜ ਢੂੰਡਣ ਜਾ ਰਹੇ ਹਾਂ। ਸ਼ਖਸੀ ਦਾਇਰੇ ਤੋਂ ਬਾਹਰ ਨਿਕਲ ਕੇ ਜੇ ਇਸ ਮਾਮਲੇ ਨੂੰ ਸੋਚਿਆ ਜਾਵੇ ਤਾਂ ਕਸੂਰ ਤੁਹਾਡਾ ਨਹੀਂ, ਬਲਕਿ ਉਸ ਜ਼ਹਿਰ ਦਾ ਹੈ ਜਿਸ ਦੇ ਅਸਰਾਂ ਨੇ ਤੁਹਾਨੂੰ ਇਸ ਹਾਲਤ ਤੱਕ ਪਹੁੰਚਾਇਆ। ਜ਼ਹਿਰ ਨੇ ਆਖਰ ਜ਼ਹਿਰ ਦਾ ਹੀ ਕੰਮ ਕਰਨਾ ਹੈ, ਪਰ ਇਲਾਜ ਇਹ ਨਹੀਂ ਕਿ ਇਕੱਲੇ ਆਦਮੀ ਦਾ ਜ਼ਹਿਰ ਉਤਾਰਨ ਵਿੱਚ ਵਕਤ ਗਵਾਇਆ ਜਾਵੇ, ਬਲਕਿ ਲੋੜ ਤਾਂ ਇਸ ਗੱਲ ਦੀ ਹੈ ਕਿ ਜ਼ਹਿਰ ਦਾ ਉਹ ਬੂਟਾ ਹੀ ਪੁੱਟ ਘੱਤਿਆ ਜਾਵੇ ਜਿਸ ਦੇ ਬੀਜ ਥਾਂ-ਥਾਂ ਉੱਗਦੇ ਫੈਲਦੇ ਹੋਏ ਸਰਬ ਵਿਆਪੀ ਜ਼ਹਿਰੀਲੀ ਫਿਜ਼ਾ ਦਾ ਕਾਰਨ ਬਣ ਜਾਂਦੇ ਨੇ। ਜ਼ਹਿਰ ਤੋਂ ਤੁਹਾਡਾ ਕੀ ਮਤਲਬ ਹੈ ਭਾਰਤੀ ਜੀ? ਜ਼ਹਿਰ ਤੋਂ ਮੇਰਾ ਮਤਲਬ ਉਸ ਅੰਨ੍ਹੇ ਅਮੁੱਕ ਸਰਮਾਏ ਤੋਂ ਹੈ, ਜਿਹੜਾ ਮਿਹਨਤਕਸ਼ਾਂ ਦੀ ਕਮਾਈ ਨੂੰ ਨਿਚੋੜ ਕੇ ਕਿਸੇ ਇਕੱਲੇ ਪਾਸ ਜਾ ਇਕੱਠਾ ਹੁੰਦਾ ਹੈ ਤੇ ਫਿਰ ਉਹ ਖ਼ਤਰਨਾਕ ਜ਼ਹਿਰ ਦਾ ਰੂਪ ਧਾਰ ਕੇ ਆਪਣੇ ਹੀ ਸਿਰਜਣਹਾਰੇ ਨੂੰ ਖਾਣਾ ਸ਼ੁਰੂ ਕਰ ਦਿੰਦਾ ਹੈ। ਤੁਸੀਂ ਖ਼ੁਦ ਹੀ ਸੋਚੋ ਬਜ਼ੁਰਗੋ, ਭਲਾ ਜੇ ਤੁਹਾਡੇ ਪਾਸ ਬੇਲੋੜਾ ਪੈਸਾ ਨਾ ਹੁੰਦਾ ਤਾਂ ਕਿਉਂ ਤੁਹਾਡਾ ਮਨ ਕੁਮਾਰਗਾਂ ਵੱਲ ਦੌੜਦਾ? ਗੁਸਤਾਖ਼ੀ ਮੁਆਫ਼ ਕਰਨੀ, ਤੁਸੀਂ ਆਪਣੀ ਜ਼ਿੰਦਗੀ ਵਿੱਚ ਜੋ-ਜੋ ਕੰਮ ਕੀਤੇ ਨੇ, ਇਹ ਇਸ ਨੇ ਕਰਵਾਏ ਨੇ ਤੁਹਾਡੇ ਪਾਸੋਂ। ਤੁਸਾਂ ਨਿਰਾ ਦੁਰਾਚਾਰ ਹੀ ਨਹੀਂ ਕੀਤਾ, ਤੁਸੀਂ ਅਣਗਿਣਤ ਜੀਆਂ ਦਾ ਖ਼ੂਨ ਹੀ ਨਹੀਂ ਕਰਵਾਇਆ, ਬਲਕਿ ਤੁਸਾਂ ਅਣਗਿਣਤ ਖ਼ੂਨੀ ਵੀ ਪੈਦਾ ਕਰ ਦਿੱਤੇ, ਬੇਓੜਕ ਦੁਰਾਚਾਰੀ ਵੀ ਪੈਦਾ ਕਰ ਦਿੱਤੀ। ਦੂਰ ਨਾ ਜਾਓ, ਮੈਂ ਇੱਕ ਦੋ ਮੋਟੀਆਂ ਮਿਸਾਲਾਂ ਪੇਸ਼ ਕਰਦਾ ਹਾਂ।
ਤੁਹਾਡੇ ਡਰਾਈਵਰ ਬਸੰਤ ਦੀਆਂ ਗੱਲਾਂ ਮੈਂ ਸੁਣ ਚੁੱਕਾ ਹਾਂ। ਸ਼ੁਰੂ ਵਿੱਚ ਉਹ ਇੱਕ ਨੇਕ ਆਦਮੀ ਸੀ। ਦਸਾਂ ਨੌਹਾਂ ਦੀ ਕਿਰਤ ਕਰਕੇ ਟੱਬਰ ਦਾ ਪੇਟ ਪਾਲਦਾ ਸੀ। ਪਰ ਤੁਸਾਂ ਉਸ ਦੇ ਅੰਦਰ ਇੱਕ ਨਵੀਂ ਇੱਲਤ ਪੈਦਾ ਕਰ ਦਿੱਤੀ, ਖ਼ੂਨ ਕਰੋ ਤੇ ਖੁੱਲ੍ਹੀਆਂ ਮੌਜਾਂ ਮਾਣੋ। ਜਿਸ ਦਾ ਅਸਰ ਇਹ ਹੋਇਆ ਕਿ ਬਸੰਤ ਅੱਵਲ ਦਰਜੇ ਦਾ ਕਾਤਲ ਹੈ। ਉਹ ਜੇ ਇੱਕ ਖ਼ੂਨ ਕਰਦਾ ਤਾਂ ਉਸ ਦੇ ਬਦਲੇ ਹਜ਼ਾਰਾਂ ਰੁਪਏ ਉਸ ਨੂੰ ਮਿਹਨਤਾਨਾ ਦਿੱਤਾ ਜਾਂਦਾ ਤੇ ਫਿਰ ਉਹਨਾਂ ਰੁਪਇਆਂ ਦੀ ਮਦਦ ਨਾਲ ਉਹ ਕੀ-ਕੀ ਕਰਦਾ? ਸ਼ਰਾਬ, ਰੰਡੀਬਾਜ਼ੀ ਤੇ ਹੋਰ ਪਤਾ ਨਹੀਂ ਕੀ-ਕੀ। ਗੋਇਆ ਤੁਸੀਂ ਨਿਰਾ ਆਪਣੀ ਅਯਾਸ਼ੀ ਲਈ ਹੀ ਬਸੰਤ ਨੂੰ ਨਹੀਂ ਵਰਤਿਆ, ਸਗੋਂ ਬਸੰਤ ਦੇ ਰੂਪ ਵਿੱਚ ਤੁਸਾਂ ਬਦਚਲਣੀ ਦੀ ਇੱਕ ਹੋਰ ਮਸ਼ੀਨ ਪੈਦਾ ਕਰ ਦਿੱਤੀ। ਬਸੰਤ ਦੀਆਂ ਇਹਨਾਂ ਕਰਨੀਆਂ ਦਾ ਅਸਰ ਉਸ ਦੇ ਪੁੱਤਰਾਂ-ਪੋਤਰਿਆਂ ਤੀਕ ਇਹ ਰੋਗ ਤੁਰਿਆ ਜਾਵੇਗਾ। ਇਹੋ ਹਾਲਤ ਤੁਸਾਂ ਬਦਨਸੀਬ ਸ਼ਿੰਗਾਰਾ ਸਿੰਘ ਦੀ ਕੀਤੀ। ਉਹ ਬੇਰੁਜ਼ਗਾਰੀ ਦਾ ਸਤਾਇਆ ਹੋਇਆ ਸੀ। ਤੁਸਾਂ ਉਸ ਦੀ ਗਰੀਬੀ ਤੋਂ ਫ਼ਾਇਦਾ ਉਠਾਉਂਦਿਆਂ ਉਸ ਨੂੰ ਆਪਣਾ ਅਹਲਕਾਰ ਬਣਾ ਲਿਆ। ਉਸ ਉੱਤੇ ਪਹਿਲੀ ਨਜ਼ਰ ਪੈਂਦਿਆਂ ਹੀ ਤੁਹਾਡੀ ਦੂਰਬੀਨ ਅੱਖ ਨੇ ਸਮਝ ਲਿਆ ਕਿ ਤੁਹਾਡੇ ਕੰਮ ਦੀ ਚੀਜ਼ ਸਾਬਤ ਹੋਵੇਗਾ। ਦੂਜੇ ਪਾਸੇ ਜਦੋਂ ਤੁਹਾਡੀ ਨਜ਼ਰ ਇਸ ਕੁੜੀ ਕੋਲ ਬੈਠੀ ਸੁਲੋਚਨਾ ਵੱਲ ਤੱਕ ਕੇ ਬਲ ਜਿਹਾ ਪਈ ਤਾਂ ਤੁਸੀਂ ਇੱਕ ਨਿਸ਼ਾਨੇ ਨਾਲ ਦੋ ਸ਼ਿਕਾਰ ਮਾਰਨ ਦੀ ਨੀਤ ਠਾਣ ਲਈ। ਖ਼ੈਰ, ਸੁਲੋਚਨਾ ਤਾਂ ਆਪਣੀ ਅਖ਼ਲਾਕੀ ਬਹਾਦਰੀ ਨਾਲ ਤੁਹਾਡੇ ਪੰਜੇ 'ਚੋਂ ਬਚ ਨਿਕਲੀ, ਪਰ ਵਿਚਾਰੇ ਸ਼ਿੰਗਾਰਾ ਸਿੰਘ ਦਾ ਕੀ ਹਸ਼ਰ ਹੋਇਆ? ਪੜ੍ਹ ਹੀ ਚੁੱਕੇ ਹੋਵੋਗੇ ਅਖ਼ਬਾਰਾਂ ਵਿੱਚ। ਉਸ ਨੇ ਆਪਣੇ ਦੋ ਭਰਾਵਾਂ ਨੂੰ ਕਤਲ ਕਰ ਦਿੱਤਾ ਤੇ ਖ਼ੁਦ ਵੀ ਖ਼ੁਦਕੁਸ਼ੀ ਕਰ ਲਈ। ਭਲਾ ਇਹ ਉਸ ਕਿਉਂ ਕੀਤਾ? ਸਿਰਫ਼ ਇਸ ਲਈ ਤੁਸਾਂ ਤੇ ਉਸ ਦੇ ਭਰਾਵਾਂ ਨੇ ਆਪੋ-ਆਪਣੇ ਵਰਤਾਓ ਨਾਲ ਉਸ ਦਾ ਝਾਕਾ ਖੋਲ੍ਹ ਦਿੱਤਾ ਸੀ ਖ਼ੂਨ ਕਤਲ ਕਰਨ ਦਾ। ਤੁਸਾਂ ਲੋਕਾਂ ਉਸ ਦੇ ਅੰਦਰ ਹਿੰਸਾ ਦਾ ਜ਼ਹਿਰ ਭਰ ਦਿੱਤਾ ਸੀ। ਸ਼ਿੰਗਾਰਾ ਸਿੰਘ ਮਰ ਗਿਆ, ਪਰ ਜੇ ਕਦੀ ਉਹ ਜਿਉਂਦਾ ਰਹਿੰਦਾ ਤਾਂ ਮੇਰੇ ਖ਼ਿਆਲ ਵਿੱਚ ਉਸ ਦੀ ਹਾਲਤ ਮੋਇਆਂ ਤੋਂ ਬਦਤਰ ਹੁੰਦੀ। ਉਹ ਖ਼ੂਨ ਕਰਦਾ, ਉਹ ਡਾਕੇ ਮਾਰਦਾ, ਉਹ ਰੰਡੀਬਾਜ਼ੀ ਕਰਦਾ, ਉਹ ਸ਼ਰਾਬਨੋਸ਼ੀ ਕਰਦਾ ਤੇ ਇੱਧਰ ਅਭਾਗਣੀ ਸੁਲੋਚਨਾ ਦਾ ਕੀ ਹਾਲ ਹੁੰਦਾ ਉਸ ਸੂਰਤ ਵਿੱਚ, ਇਹ ਤੁਸੀਂ ਆਪ ਹੀ ਸੋਚ ਸਕਦੇ ਹੋ। ਤੁਸਾਂ ਪੁੱਛਿਆ ਸੀ ਕਿ ਅਸੀਂ ਇਸ ਵੇਲੇ ਕਿੱਧਰ ਤੇ ਕਿਉਂ ਜਾ ਰਹੇ ਹਾਂ। ਤੁਸਾਂ ਇਹ ਵੀ ਕਿਹਾ ਸੀ ਕਿ ਅਸੀਂ ਤੁਹਾਡਾ ਘਰ-ਬਾਰ ਸਾਂਭੀਏ। ਖਿਮਾ ਕਰਨਾ, ਤੁਹਾਡੇ ਘਰ ਵਿੱਚ ਥਾਂ-ਥਾਂ ਜ਼ਹਿਰੀਲੇ ਝਾੜ ਉੱਗੇ ਖੜੋਤੇ ਨੇ। ਅਸੀਂ ਜੇ ਉਸ ਫ਼ਿਜ਼ਾ ਵਿੱਚ ਜਾਵਾਂਗੇ ਤਾਂ ਅਸੀਂ ਵੀ ਉਸ ਜ਼ਹਿਰ ਦੇ ਅਸਰਾਂ ਤੋਂ ਬਚ ਨਹੀਂ ਸਕਾਂਗੇ। ਅਸੀਂ ਜਿਹੜੇ ਕਿ ਜ਼ਹਿਰ ਦੇ ਬੂਟੇ ਪੁੱਟਣ ਲਈ ਕੰਘਾ ਮੋਢੇ 'ਤੇ ਧਰੀ ਫਿਰਦੇ ਹਾਂ, ਆਪ ਹੀ ਉਸ ਦਾ ਸ਼ਿਕਾਰ ਹੋ ਜਾਈਏ, ਇਸ ਦੀ ਤੁਹਾਨੂੰ ਉਮੀਦ ਨਹੀਂ ਰੱਖਣੀ ਚਾਹੀਦੀ। ਧੂੰਆਂਧਾਰ ਬੋਲਦਾ ਗਿਆ ਭਾਰਤੀ ਤੇ ਠਾਕਰ ਸਿੰਘ ਨੀਵੀਂ ਪਾਈ ਸੁਣੀ ਗਿਆ। ਭਾਰਤੀ ਨੇ ਇੱਕ ਵਾਰੀ ਨਜ਼ਰ ਭਰ ਕੇ ਉਸ ਦੀਆਂ ਝੁਕੀਆਂ ਹੋਈਆਂ ਅੱਖਾਂ ਵੱਲ ਤੱਕਿਆ ਤੇ ਫਿਰ ਬੋਲਣਾ ਸ਼ੁਰੂ ਕੀਤਾ, "ਗੁਸਤਾਖ਼ੀ ਮਾਫ਼ ਕਰ ਸਕੋ ਤਾਂ ਇੱਕ ਗੱਲ ਹੋਰ ਵੀ ਕਹਿ ਦਿਆਂ। ਤੁਸੀਂ ਸ਼ਾਇਦ ਇਸ ਵੇਲੇ ਵੀ ਦਿਲੋਂ ਮਨੋਂ ਸਾਫ਼ ਹੋ ਕੇ ਨਹੀਂ ਆਏ ਇੱਥੇ। ਜ਼ਰੂਰ ਕੋਈ ਨਾ ਕੋਈ ਸੁਆਰਥ ਹੈ, ਜਿਹੜਾ ਅੱਜ ਇਸ ਨਾਚੀਜ਼ ਜਿਹੇ ਘਰ ਵੱਲ ਤੁਹਾਨੂੰ ਤੋਰ ਲਿਆਇਆ।
ਠਾਕਰ ਸਿੰਘ ਨੇ ਸਵਾਲ ਕੀਤਾ। "ਸਾਰਥ?" "ਜੀ ਹਾਂ, ਭਾਰਤੀ," ਉਸ ਰਵਾਨੀ ਵਿੱਚ ਬੋਲਿਆ। "ਜ਼ਰੂਰ ਸਾਰਥ। ਜੇ ਮੈਂ ਗ਼ਲਤੀ ਨਹੀਂ ਕਰ ਰਿਹਾ ਤਾਂ ਤੁਹਾਨੂੰ ਉਸ ਕਾਪੀ ਦੀ ਚਿੰਤਾ ਇੱਥੇ ਖਿੱਚ ਲਿਆਈ ਹੈ, ਜਿਸ ਵਿੱਚ ਤੁਸਾਂ ਉਸ ਰਾਤੀਂ ਆਪਣੀਆਂ ਗ਼ਲਤੀਆਂ ਦਾ ਲਿਖਤੀ ਇਕਬਾਲ ਕੀਤਾ ਸੀ।" "ਨਹੀਂ ਭਾਰਤੀ ਜੀ," ਠਾਕਰ ਸਿੰਘ ਨੇ ਵਿਰੋਧ ਕੀਤਾ, "ਜੇ ਮੈਂ ਕਾਪੀ ਲਈ ਆਉਣਾ ਹੁੰਦਾ ਤਾਂ ਦੂਜੇ ਦਿਨ ਹੀ ਦੌੜਿਆ ਆਉਂਦਾ।" "ਖਿਮਾ ਕਰਨਾ, ਉਦੋਂ ਉਹ ਕਾਪੀ ਤੁਹਾਡੇ ਲਈ ਚਿੰਤਾ ਜਾਂ ਖ਼ਤਰੇ ਦਾ ਕਾਰਨ ਨਹੀਂ ਸੀ, ਪਰ ਹੁਣ ਸ਼ਿੰਗਾਰਾ ਸਿੰਘ ਦੀ ਮੌਤ ਨੇ ਉਹ ਤੁਸਾਂ ਲਈ ਖ਼ਤਰਨਾਕ ਬਣਾ ਦਿੱਤੀ ਹੈ। ਮੈਂ ਖ਼ਿਆਲ ਕਰਦਾ ਹਾਂ ਕਿ ਤੁਸੀਂ ਇਸ ਵੇਲੇ ਸਿਰਫ਼ ਉਸ ਨੂੰ ਹੀ ਕਾਬੂ ਕਰਨ ਦੇ ਇਰਾਦੇ ਨਾਲ ਇੱਥੇ ਪਧਾਰੇ ਹੋ, ਪਰ ਕਾਪੀ ਤੁਹਾਨੂੰ ਕਿਸੇ ਵੀ ਕੀਮਤ 'ਤੇ ਨਹੀਂ ਮਿਲ ਸਕੇਗੀ। ਇਹ ਨਾ ਸਮਝੋ ਕਿ ਅਸੀਂ ਉਸ ਕਾਪੀ ਦੀ ਮਦਦ ਨਾਲ ਤੁਹਾਡਾ ਕੋਈ ਅਨਿਸ਼ਟ ਕਰਾਂਗੇ। ਉਹ ਜੇ ਸਾਡੇ ਕਾਬੂ ਵਿੱਚ ਰਹੇਗੀ ਤਾਂ ਇਸ ਖਾਤਰ ਤੁਹਾਨੂੰ ਡਰ ਬਣਿਆ ਰਹੇ, ਤੁਸੀਂ ਅੱਗੇ ਲਈ ਕੋਈ ਇਹੋ ਜਿਹਾ ਉਪੱਦਰ ਨਾ ਕਰ ਸਕੋ। ਬੱਸ ਮੇਰੇ ਲਈ ਇੰਨਾ ਹੀ ਕਹਿਣਾ ਸੀ ਜੋ ਕਹਿ ਦਿੱਤਾ। ਬਾਕੀ ਰਿਹਾ ਸਵਾਲ ਮਾਤਾ ਜੀ ਦਾ ਤੇ ਪਾਲ ਦਾ, ਇਹ ਦੋਵੇਂ ਤੁਹਾਡੇ ਘਰ ਦੇ ਬੰਦੇ ਨੇ। ਤੁਸੀਂ ਇਹਨਾਂ ਨਾਲ ਗੱਲਾਂ ਕਰਨੀਆਂ ਹੋਣ ਤਾਂ ਕਰ ਸਕਦੇ ਹੋ, ਖੂਬ ਦਿਲ ਖੋਲ੍ਹ ਕੇ ਕਰ ਸਕਦੇ ਹੋ।" ਕਹਿੰਦਾ-ਕਹਿੰਦਾ ਭਾਰਤੀ ਉੱਠ ਕੇ ਦੂਸਰੇ ਕਮਰੇ ਵੱਲ ਤੁਰ ਪਿਆ ਤੇ ਨਾਲ ਹੀ ਉਸ ਨੇ ਸੁਲੋਚਨਾ ਨੂੰ ਵੀ ਇਸ਼ਾਰੇ ਨਾਲ ਉਠਾ ਦਿੱਤਾ। ਜਦ ਕਮਰੇ ਵਿੱਚ ਤਿੰਨੇ ਬਾਕੀ ਰਹਿ ਗਏ ਤਾਂ ਵਾਰਤਾਲਾਪ ਨੇ ਦੂਸਰੀ ਸ਼ਕਲ ਇਖ਼ਤਿਆਰ ਕੀਤੀ। "ਵੇਖ ਭਲੀਏ ਲੋਕੇ," ਠਾਕਰ ਸਿੰਘ ਨੇ ਅਮਰ ਕੌਰ ਨੂੰ ਸੰਬੋਧਨ ਕੀਤਾ, "ਮੈਂ ਜੋ ਕੁਝ ਕੀਤਾ ਤੇ ਜੋ ਕੁਝ ਨਹੀਂ ਵੀ ਕੀਤਾ, ਸਾਰਾ ਝੋਲੀ ਪਵਾਂਦਾ ਹਾਂ। ਮੈਂ ਸੱਚੋਂ ਹੀ ਅੱਜ ਤੀਕ ਤੇਰੇ ਨਾਲ ਜ਼ੁਲਮ ਕਰਦਾ ਰਿਹਾ ਹਾਂ। ਤੂੰ ਮੈਨੂੰ ਬੜੇ-ਬੜੇ ਮੌਕਿਆਂ ਉੱਤੇ ਮਾਫ਼ ਕੀਤਾ, ਵੱਡੇ-ਵੱਡੇ ਮੌਕਿਆਂ ਉੱਤੇ ਮਾਫ਼ ਕੀਤਾ। ਕਿਹੜਾ-ਕਿਹੜਾ ਮੇਰਾ ਪਾਪ ਸੀ ਜਿਸ ਉੱਤੇ ਤੂੰ ਅੱਖਾਂ ਨਹੀਂ ਮੀਟੀਆਂ? ਪਰ ਅੱਜ ਮੈਂ ਜਿਸ ਪੁਜ਼ੀਸ਼ਨ ਵਿੱਚ ਤੇਰੇ ਸਾਹਮਣੇ ਆਇਆ ਹਾਂ, ਇਸ ਨੂੰ ਸ਼ਾਇਦ ਤੂੰ ਪੂਰੀ ਤਰ੍ਹਾਂ ਨਹੀਂ ਸਮਝ ਸਕੇਂਗੀ। ਮੈਨੂੰ ਕੋਈ ਲੋੜ ਨਹੀਂ ਕਾਪੀ-ਕੂਪੀ ਦੀ, ਤੁਸੀਂ ਜੰਮ-ਜੰਮ ਉਸ ਦੇ ਕੋਲ ਰੱਖੋ। ਪਰ ਇਸ ਵੇਲੇ ਮੈਂ ਤੇਰੇ ਅੱਗੇ ਵਾਸਤਾ ਪਾ ਕੇ ਕਹਿੰਦਾ ਹਾਂ ਕਿ ਘੱਟੋ-ਘੱਟ ਤੂੰ ਤਾਂ ਮੈਨੂੰ ਛੱਡ ਕੇ ਨਾ ਜਾ। ਮੈਂ ਇਸ ਵੇਲੇ ਸਖ਼ਤ ਬੁਰੀ ਹਾਲਤ ਵਿੱਚ ਹਾਂ। ਮੈਨੂੰ ਕਈ ਰਾਤਾਂ ਹੋ ਗਈਆਂ ਨੇ ਜਗਰਾਤਾ ਕੱਟਦਿਆਂ। ਕਈ ਡੰਗਾਂ ਤੋਂ ਮੈਂ ਕੁਝ ਨਹੀਂ ਖਾਧਾ ਤੇ ਪਾਲ, ਤੈਨੂੰ ਵੀ ਕੁਝ ਕਹਿਣਾ ਚਾਹੁੰਦਾ ਹਾਂ। ਉਦੋਂ ਤੇਰਾ ਘਰੋਂ ਨਿਕਲਣਾ ਹੱਕ ਸੀ, ਜਦੋਂ ਕਿ ਮੇਰੀਆਂ ਹੀ ਅੱਖਾਂ ਅੱਗੇ ਚਰਬੀ ਆਈ ਹੋਈ ਸੀ। ਸੋ ਬੇਟਾ, ਇੱਕ ਵਾਰੀ ਤਾਂ ਅਖ਼ੀਰਲੀ ਵਾਰੀ ਮੇਰੀ ਲਾਜ ਰੱਖ। ਇਸ ਵੇਲੇ ਕਾਰਖ਼ਾਨੇ ਵਿੱਚ ਗੜਬੜ ਮੱਚੀ ਹੋਈ ਹੈ ਤੇ ਮਜ਼ਦੂਰ ਮੇਰੇ ਲਹੂ ਦੇ ਪਿਆਸੇ ਫਿਰਦੇ ਨੇ ਤੇ ਮੈਂ ਡਰਦਾ ਮਾਰਿਆ ਉਹਨਾਂ ਦੇ ਸਾਹਮਣੇ ਨਹੀਂ ਹੋ ਸਕਦਾ। ਸਿਰਫ਼ ਤੂੰ ਹੀ ਹੈਂ ਜਿਹੜਾ ਉਹਨਾਂ ਦੇ ਗੁੱਸੇ ਨੂੰ ਠੰਡਿਆਂ ਕਰ ਸਕਦਾ ਹੈ। ਜਿਉਂ ਜਾਣੇਂ ਬੇਟਾ, ਇੱਕ ਵਾਰੀ ਇਹਨਾਂ ਧੌਲਿਆਂ ਦੀ ਲਾਜ ਰੱਖ ਲੈ।" ਬੋਲਦਿਆਂ-ਬੋਲਦਿਆਂ ਠਾਕਰ ਸਿੰਘ ਨੇ ਸਿਰੋਂ ਪੱਗ ਲਾਹ ਕੇ ਪਹਿਲਾਂ ਪ੍ਰਿਤਪਾਲ ਦੇ ਤੇ ਫਿਰ ਅਮਰ ਕੌਰ ਦੇ ਪੈਰਾਂ 'ਤੇ ਰੱਖ ਦਿੱਤੀ, ਜਿਸ ਨੂੰ ਅਮਰ ਕੌਰ ਨੇ ਝਟਪਟ ਚੁੱਕ ਕੇ ਮੁੜ ਉਸ ਦੇ ਸਿਰ 'ਤੇ ਟਿਕਾ ਦਿੱਤੀ। ਪ੍ਰਿਤਪਾਲ ਬੋਲਿਆ, "ਤੁਸੀਂ ਠੀਕ ਕਹਿੰਦੇ ਹੋ ਪਿਤਾ ਜੀ। ਮੇਰਾ ਯਕੀਨ ਹੈ ਕਿ ਜ਼ਰੂਰ ਤੁਹਾਡੀ ਆਤਮਾ ਤੋਂ ਮੈਲ ਧੋਤੀ ਗਈ ਹੋਵੇਗੀ, ਪਰ ਮੇਰੇ ਰੁਕਣ ਦੀ ਉਮੀਦ ਇਸ ਵੇਲੇ ਤੁਹਾਨੂੰ ਨਹੀਂ ਰੱਖਣੀ ਚਾਹੀਦੀ, ਕਿਉਂਕਿ ਮੈਂ ਆਪਣੇ ਮਿੱਥੇ ਹੋਏ ਪ੍ਰੋਗਰਾਮ ਨੂੰ ਕਿਸੇ ਵੀ ਸ਼ਰਤ 'ਤੇ ਬਦਲ ਨਹੀਂ ਸਕਦਾ। ਹਾਂ, ਮਾਤਾ ਜੀ ਨੂੰ ਮੈਂ ਮਜਬੂਰ ਨਹੀਂ ਕਰਾਂਗਾ। ਇਹ ਜੇ ਚਾਹੁਣ ਤਾਂ ਜਮ-ਜਮ ਤੁਹਾਡੇ ਨਾਲ ਜਾ ਸਕਦੇ ਨੇ।" ਇਸ ਤੋਂ ਪਹਿਲਾਂ ਠਾਕਰ ਸਿੰਘ ਅਮਰ ਕੌਰ ਪਾਸੋਂ ਕੋਈ ਮੰਗ ਕਰਦਾ, ਉਹ ਬੋਲ ਉੱਠੀ, "ਤੁਸੀਂ ਇਸ ਵੇਲੇ ਨਾ ਪਾਲ ਨੂੰ ਤੇ ਨਾ ਹੀ ਮੈਨੂੰ ਰੋਕਣ ਲਈ ਕਹੋ, ਕਿਉਂਕਿ ਦੋਹਾਂ ਨੂੰ ਕਿਸੇ ਨੇ ਵੀ ਨਹੀਂ ਰੁਕਣਾ। ਹਾਂ, ਅਸੀਂ ਕੋਸ਼ਿਸ਼ ਕਰਾਂਗੇ ਕਿ ਜੇ ਵਿਹਲ ਮਿਲੀ ਤਾਂ ਆਵਾਂਗੇ। ਇਹ ਨਾ ਖ਼ਿਆਲ ਕਰਨਾ ਕਿ ਅਸੀਂ ਤੁਹਾਡੀ ਹਾਲਤ ਨੂੰ ਸਮਝ ਨਹੀਂ ਰਹੇ। ਸਾਨੂੰ ਹਮਦਰਦੀ ਹੈ ਤੁਹਾਡੇ ਨਾਲ, ਪਰ ਦੂਸਰੇ ਪਾਸੇ ਵੀ ਤਾਂ ਸਾਡੀਆਂ ਕੁਝ ਜ਼ਿੰਮੇਵਾਰੀਆਂ ਨੇ।" "ਨਾਲੇ ਪਿਤਾ ਜੀ," ਪ੍ਰਿਤਪਾਲ ਬੋਲਿਆ, "ਕਾਰਖ਼ਾਨੇ ਵਿੱਚ ਜੇ ਇਤਨੀ ਗੜਬੜ ਮੱਚੀ ਹੈ ਤਾਂ ਮਜ਼ਦੂਰਾਂ ਨੂੰ ਇੱਕ ਅੱਧੇ ਮਹੀਨੇ ਦੀ ਵਾਧੂ ਤਨਖ਼ਾਹ ਦੇ ਕੇ ਹਾਲੇ ਕਾਰਖ਼ਾਨਾ ਬੰਦ ਕਰ ਦਿਓ। ਕੀ ਪਤਾ ਉੱਚਰ ਤੀਕ ਮੈਨੂੰ ਹੀ ਵਿਹਲ ਮਿਲ ਜੇ। ਪਰ ਹਾਲੇ ਨਾ ਸਾਨੂੰ ਰੁਕਣ ਲਈ ਕਹੋ। ਮੰਨ ਲਿਆ ਪਿਤਾ ਜੀ ਕਿ ਤੁਹਾਡੇ ਖ਼ਿਆਲ ਸੁਧਰ ਗਏ। ਜੇ ਤੁਸਾਂ ਅੱਗੇ ਲਈ ਸਿੱਧੇ ਰਾਹ ਤੁਰਨ ਦਾ ਇਰਾਦਾ ਕਰ ਹੀ ਲਿਆ ਸਹੀ, ਪਰ ਜਿਹਾ ਕਿ ਭਾਰਤੀ ਤੁਹਾਨੂੰ ਦੱਸ ਚੁੱਕਾ ਹੈ ਕਿ ਇਹ ਹਾਲਤ ਨਿਰੀ ਤੁਹਾਡੀ ਹੀ ਨਹੀਂ, ਜਿਸ ਜ਼ਹਿਰ ਦੇ ਦੋ ਚਾਰ ਬੀਆਂ ਨੇ ਇੱਥੇ ਕਈਆਂ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ ਹੈ, ਇਹੋ ਜ਼ਹਿਰ ਸਾਰੇ ਦੇਸ਼ ਵਿੱਚ ਵੀ ਫੈਲਿਆ ਹੋਇਆ ਹੈ, ਜਿਸ ਦੇ ਅਸਰਾਂ ਨਾਲ ਇਸ ਵੇਲੇ ਹਰ ਪਾਸੇ ਕੋਹਰਾਮ ਮੱਚਿਆ ਹੋਇਆ ਹੈ। ਤੁਸੀਂ ਖ਼ੁਦ ਹੀ ਸੋਚੋ ਕਿ ਇਕੱਲੇ ਮਰੀਜ਼ ਨੂੰ ਬਚਾਉਣਾ ਜ਼ਰੂਰੀ ਹੈ ਜਾਂ ਮਰਜ਼ ਨੂੰ ਜੜ੍ਹੋਂ ਪੁੱਟਣਾ ਜ਼ਰੂਰੀ ਹੈ।" ਗੱਲਾਂ ਸ਼ਾਇਦ ਅਜੇ ਹੋਰ ਵੀ ਬਹੁਤ ਸਾਰੀਆਂ ਕਰਨ ਵਾਲੀਆਂ ਸਨ। ਠਾਕਰ ਸਿੰਘ ਸ਼ਾਇਦ ਇੱਕ ਵਾਰੀ ਫੇਰ ਇਹਨਾਂ ਦੋਹਾਂ ਨੂੰ ਰੋਕਣ ਲਈ ਜ਼ੋਰ-ਅਜ਼ਮਾਈ ਕਰਨ ਬਾਰੇ ਸੋਚ ਰਿਹਾ ਸੀ ਕਿ ਇਸ ਵੇਲੇ ਮਾਸਟਰ ਬਿਹਾਰੀ ਆ ਪਹੁੰਚਿਆ ਤੇ ਜਲਦੀ ਚੱਲਣ ਲਈ ਉਸ ਨੇ ਹੜਬੜੀ ਮਚਾ ਦਿੱਤੀ। ਗੱਡੀ ਦਾ ਵਕਤ ਹੋ ਜਾਣ ਕਰਕੇ ਉਸ ਨੇ ਦਬਾ-ਦਬ ਸਮਾਨ ਚੁੱਕ ਕੇ ਬਾਹਰ ਲੈ ਜਾਣਾ ਸ਼ੁਰੂ ਕਰ ਦਿੱਤਾ। ਇੱਧਰ ਇੱਚਰ ਨੂੰ ਸੁਲੋਚਨਾ ਤੇ ਭਾਰਤੀ ਆ ਪਹੁੰਚੇ ਤੇ ਆਉਂਦਿਆਂ ਹੀ ਕਾਹਲੀ-ਕਾਹਲੀ ਮਾਸਟਰ ਬਿਹਾਰੀ ਦੀ ਮਦਦ ਕਰਨ ਲੱਗ ਪਏ। ਸਮਾਨ ਲੱਦਿਆ ਗਿਆ ਤੇ ਫਿਰ ਇਹ ਚਾਰੇ ਸਵਾਰੀਆਂ ਘਰ ਤੋਂ ਬਾਹਰ ਨਿਕਲ ਕੇ ਟਾਂਗੇ ਵਿੱਚ ਸਵਾਰ ਹੋ ਗਈਆਂ। ਠਾਕਰ ਸਿੰਘ ਮੀਲ ਪੱਥਰ ਵਾਂਗ ਟਾਂਗੇ ਦੇ ਲਾਗੇ ਖੜ੍ਹਾ ਸੀ। ਮਾਸਟਰ ਬਿਹਾਰੀ ਨੇ ਘੋੜੇ ਨੂੰ ਛਾਂਟਾਂ ਛੁਹਾਉਂਦਿਆਂ ਟਿਚਕਾਰੀ ਮਾਰੀ, "ਹੱਲਾ ਸ਼ਾਬਾਸ਼ ਏ।" ਟਾਂਗਾ ਤੁਰ ਪਿਆ। ਸਵਾਰੀਆਂ ਦੀ ਨਜ਼ਰ ਠਾਕਰ ਸਿੰਘ ਦੀ ਝੁਕੀ ਹੋਈ ਗਰਦਨ ਉੱਤੇ ਤਦ ਤੀਕ ਜੰਮੀ ਰਹੀ, ਜਦ ਤੀਕ ਉਹ ਉਹਨਾਂ ਨੂੰ ਦਿਸਦਾ ਰਿਹਾ। ਧੰਨਵਾਦ। ਸਮਾਪਤ।